Hoshiarpur ਦੇ ਹਰੀਨਗਰ ਗਲੀ ਨੰਬਰ 4 ਦੇ ਵਿੱਚ ਚੋਰਾਂ ਨੇ ਚੋਰੀ ਨੂੰ ਅੰਜਾਮ ਦਿੱਤਾ। ਚੋਰ ਘਰ ਚੋਂ ਸਕੂਟਰ, ਚਾਂਦੀ ਅਤੇ ਸੋਨੇ ਦੇ ਗਹਿਣੇ ਚੋਰੀ ਕਰਕੇ ਫਰਾਰ ਹੋ ਗਏ।
ਇੱਧਰ ਹਾਂਜੀ ਮੈਡਮ, ਕੀ ਨਾਂ ਆਪਣਾ ਜੀ?
ਜੋਤੀ ਪਰਿਹਾਰ।
ਕਿੱਦਾਂ ਹੋਈ ਚੋਰੀ, ਕਿੱਦਾਂ ਪਤਾ ਲੱਗਾ ਜੀ?
ਮੈਂ 23 ਤਰੀਕ ਨੂੰ ਆਪਣੀ ਸਿਸਟਰ ਕੋਲ ਮੋਹਾਲੀ ਗਈ ਆ ਤੇ ਰਾਤ ਮੈਨੂੰ ਫੋਨ ਆਇਆ, ਸਾਡੀ ਮਿਊਨਿਸਪਲ ਉਹਨਾਂ ਦੇ ਮੈਂਬਰ ਨੇ ਦੱਸਿਆ ਕਿ ਤੁਹਾਡੇ ਚੋਰੀ ਹੋ ਗਈ ਆ। ਤਾਂ ਮੈਂ ਉਸ ਤੋਂ ਬਾਅਦ 7 ਕੁ ਵਜੇ ਮੈਂ ਇੱਥੇ ਪੁੱਜ ਗਈ ਹਾਂ Hoshiarpur, ਕਿਉਂਕਿ ਰਾਤ ਨੂੰ ਉਹਨਾਂ ਨੇ 3 ਕੁ ਵਜੇ ਮੈਨੂੰ ਇਨਫੋਰਮ ਕੀਤਾ। ਉਸ ਤੋਂ ਬਾਅਦ ਤਿਆਰ ਕੀਤਾ, ਇਸ ਕੱਪੜੇ ਕੁਪੜੇ ਡਾਲੇ, ਤਾਂ ਫਿਰ ਉਸ ਤੋਂ ਬਾਅਦ ਅਸੀਂ ਚੱਲ ਪਏ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹ 5-6 ਲੱਖ ਤੇ ਹੈ।
ਕੀ ਕੀ ਲੈ ਗਏ ਜੀ?
ਜੀ, Activa, hearing aid, LCD, blower, silver, gold, cash.
Police ਨੂੰ ਇਤਲਾਹ ਦਿੱਤੀ?
ਹਾਂਜੀ, ਪੁਲਿਸ ਨੂੰ ਕਹਿ ਕੇ ਆਏ ਆ, ਪਰ ਪੁਲਿਸ ਹਜੇ ਤੱਕ ਰਿਪੋਰਟ ਵਗੈਰਾ FIR ਨਹੀਂ ਦਰਜ ਕੀਤੀ ਉਹਨਾਂ ਨੇ।
ਕੀ ਕਹਿੰਦੇ?
ਤਾਂ ਉਹ ਕਹਿੰਦੇ ਤੁਸੀਂ ਆਪਣੇ ਆਪ ਦੇਖੋ, ਕੁਛ ਇਸੇ ਤਰ੍ਹਾਂ ਹੀ ਗੱਲ ਬਣਾ ਰਹੇ, ਅਸੀਂ ਆਉਂਦੇ ਹਾਂ, ਤੁਸੀਂ ਦੇਖੋ। ਅਸੀਂ ਉਹਨਾਂ ਨੇ ਭਾਈ ਸਾਹਿਬ ਨੇ ਕਿਹਾ ਕਿ ਤੁਸੀਂ ਪਹਿਲਾਂ ਦੇਖੋਗੇ, ਅਸੀਂ ਕੀ ਪਤਾ ਅਸੀਂ ਕੀਤੀ ਹੋਵੇ, ਤੁਸੀਂ ਵੀ ਉਹ ਕਰਨੀ ਆ ਕਿ ਅਸੀਂ ਕਰਨੀ ਆ। ਤਾਂ ਇਸੇ ਤਰ੍ਹਾਂ ਉਹਨਾਂ ਨੇ ਉਹਨਾਂ ਨੂੰ ਕਿਹਾ, ਉਹ ਕਹਿੰਦੇ ਮੈਨੂੰ SSP ਦਾ ਫੋਨ ਆਇਆ ਆ, ਮੈਂ ਉਹਨੂੰ ਮਿਲਣ ਲਈ ਚੱਲਾ ਆ।
ਤੁਹਾਡੀ ਚੋਰੀ ਵੱਲ ਕੋਈ ਧਿਆਨ ਨਹੀਂ ਦਿੱਤਾ?
ਨਹੀਂ ਨਹੀਂ, ਕੋਈ ਧਿਆਨ ਨਹੀਂ ਦਿੱਤਾ। ਉਹਨਾਂ ਨੇ ਕਿਹਾ ਮੈਨੂੰ ਮਿਲਿਆ ਨਹੀਂ, ਮੈਂ ਮੁੜ ਕੇ ਆਉਣਾ, ਮੁੜ ਕੇ ਕਰਨੇ ਆ ਨਾਲ ਭਾਈ ਸਾਹਿਬ ਦੇ ਸਾਹਮਣੇ ਗੱਲ ਹੋਈ ਆ।
ਤੇ ਹੁਣ ਵੇਟ ਕਰ ਰਹੇ, ਹਾਲੇ ਕੋਈ ਨਹੀਂ ਆਇਆ?
ਹਾਂ, ਹਜੇ ਤੱਕ ਨਹੀਂ ਕੋਈ ਆਇਆ।
ਉਹ ਤੁਹਾਡੇ ਮੁਹੱਲੇ ਦੇ ਵਿੱਚ ਚੋਰੀ ਹੋਈ ਹੈ, ਕੀ ਕਹੋਗੇ?
ਬੜੀ ਮੰਦਭਾਗੀ ਘਟਨਾ ਹੈ ਜੀ। ਇਹ ਸਾਡੇ ਮੁਹੱਲੇ ਦੇ ਵਿੱਚ ਤੀਸਰੀ ਚੋਰੀ ਆ ਹਫਤੇ 15 ਦਿਨ ਦੇ ਅੰਦਰ ਅੰਦਰ। ਇਹ ਜਦੋਂ ਰਾਤ ਨੂੰ 3:30 ਵਜੇ ਦੇ ਵਿੱਚ ਮੈਨੂੰ ਫੋਨ ਆਇਆ ਕਿ ਸਾਡੇ ਇੱਦਾਂ ਗੁਆਂਢ ਦੇ ਵਿੱਚ ਚੋਰੀ, ਅਸੀਂ ਉਸੇ ਵੇਲੇ ਆ ਕੇ ਜਿਹਨਾਂ ਦੇ ਘਰ ਚੋਰੀ ਹੋ ਗਏ ਸੀ ਮੋਹਾਲੀ ਆਪਣੀ ਸਿਸਟਰ ਦੇ ਕੋਲ, ਉਹਨਾਂ ਨੂੰ ਇਤਲਾਹ ਕੀਤੀ ਕਿ ਅਸੀਂ ਗਲੀ ਵਾਲਿਆਂ ਨੇ ਇਕੱਠੇ ਹੋ ਕੇ ਪੁਲਿਸ ਵਾਲਿਆਂ, ਕਿਉਂਕਿ ਇੱਕ ਮੌਕੇ 'ਤੇ ਪੁਲਿਸ ਵਾਲੇ ਆਏ ਸੀਗੇ ਜੀ, ਉਹ ਦੇਖ ਕੇ ਚੈੱਕ ਕਰਕੇ ਚਲੇ ਗਏ ਜੋ ਜੋ ਚੋਰੀ ਹੋਈ ਹੈ। ਅਤੇ ਬਾਅਦ ਵਿੱਚੋਂ ਅਸੀਂ ਜਦੋਂ ਇਹਨਾਂ ਦੇ ਮਕਾਨ ਮਾਲਕ ਆ ਗਏ, ਫਿਰ ਉਹ ਥਾਣੇ ਗਏ ਸੀ ਅਤੇ ਥਾਣੇ ਵਾਲੇ ਪੁਲਿਸ ਵਾਲਿਆਂ ਨੇ ਮਨਾ ਕਰਤਾ, ਕਹਿੰਦੇ ਜੀ ਇਸ ਵੇਲੇ ਸਾਡੇ ਕੋਲ ਟਾਈਮ ਨਹੀਂ, ਅਸੀਂ ਬਾਅਦ 'ਚੋਂ ਆਵਾਂਗੇ, ਅਸੀਂ SSP ਸਾਹਿਬ ਦਾ ਫੋਨ ਹੈ, ਅਸੀਂ ਉੱਧਰ ਚੱਲੇ ਹਾਂ, ਜਦੋਂ ਫਰੀ ਹੁੰਦੇ ਤਾਂ ਅਸੀਂ ਬਾਅਦ 'ਚੋਂ ਦੇਖਦੇ ਕੀ ਹੋਏ। ਜਿਨ੍ਹਾਂ ਦੇ ਚੋਰੀ ਹੋਈ ਮੌਕੇ 'ਤੇ ਉਹਨਾਂ ਦਾ ਨੁਕਸਾਨ ਕਾਫੀ ਹੋਇਆ, ਐਕਟਿਵਾ, LCD, blower, ਘੱਟੋ ਘੱਟ ਗੋਲਡ ਕਾਫੀ ਹੋਇਆ, ਚਾਂਦੀ 6-7 ਲੱਖ ਦੇ ਆਸ-ਪਾਸ ਉਹਨਾਂ ਦੀ ਚੋਰੀ ਹੋਈ ਆ। ਪੁਲਿਸ ਨੂੰ
ਲੱਗਦਾ ਨਹੀਂ ਕਿ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਚੋਰੀਆਂ ਹਰ ਰੋਜ਼ ਹੀ ਹੋ ਰਹੀਆਂ ਹੈਗੀਆਂ, ਪੁਲਿਸ ਦੀ ਅਸਫਲਤਾ ਦੇ ਕਾਰਨ ਹੀ ਹੈ?
ਪੁਲਿਸ ਨੂੰ ਬਿਲਕੁਲ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਚਲਾਨ ਕੱਟਣ ਦੀ ਬਜਾਏ ਮੁਹੱਲਿਆਂ ਦੇ ਵਿੱਚ PCR ਵਧਾਉਣੀ ਚਾਹੀਦੀ ਹੈ, ਕਿਉਂਕਿ ਸਾਡੇ ਆਪਣੇ ਏਰੀਏ ਦੀ ਜੇ ਗੱਲ ਕਰਾਂ, ਤੀਸਰੀ ਚੋਰੀ ਹੈ। ਪਿਛਲੇ ਸਾਲ ਇੱਕ ਲੇਡੀ ਦੀ ਗਲੀ 'ਚ ਬੈਠੇ ਦੀ ਚੈਨੀ ਹੋ ਗਈ। ਪਿਛਲੇ ਹਫਤੇ ਇੱਕ ਘਰ ਦੇ ਵਿੱਚ ਟੂਟੀਆਂ ਤੱਕ ਲਾ ਕੇ ਚਲੇ ਗਏ। ਇੱਕ ਨਾਲ ਦੀ ਗਲੀ ਦੇ ਵਿੱਚ ਉੱਥੋਂ ਫਰਿੱਜ ਵਗੈਰਾ, ਬੈਟਰੀ ਵਗੈਰਾ, ਇੱਦਾਂ ਇੱਦਾਂ ਤੱਕ ਦਾ ਨੁਕਸਾਨ।